ਮੁੰਡੇ ਨਾਲੋਂ ਵੱਧ ਕਹਿੰਦੇ ਕੁੜੀ ਨੂੰ ਵੀ ਦੁੱਖ ਹੁੰਦਾ, ਮੁੰਡੇ ਨਾਲੋਂ ਵੱਧ ਕਹਿੰਦੇ ਕੁੜੀ ਨੂੰ ਵੀ ਦੁੱਖ ਹੁੰਦਾ। ਟੁੱਟ ਜੇ ਦੋਹਾਂ ਦੀ ਜਦੋਂ ਯਾਰੀ, ਆਸ਼ਿਕ ਤਾਂ ਗਮ ਵਿੱਚ ਦਾਰੂ ਪੀ ਕੇ ਸਾਰ ਲੈਂਦਾ, ਆਸ਼ਿਕ ਤਾਂ ਗਮ ਵਿੱਚ ਦਾਰੂ ਪੀ ਕੇ ਸਾਰ ਲੈਂਦਾ। ਕਰੇ ਕੀ ਮਸ਼ੂਕ ਵਿਚਾਰੀ ਹੈ, ਕਰੇ ਕੀ ਮਸ਼ੂਕ ਵਿਚਾਰੀ। ਹੈ ਯਾਰਾਂ ਬੇਲੀਆਂ ਦੇ ਨਾਲ ਮਹਿਫਲਾਂ 'ਚ ਬਹਿ ਕੇ ਯਾਰੋ, ਆਸ਼ਿਕ ਤਾਂ ਦੁੱਖ ਸੁੱਖ ਰੋਲਵੇਂ ਹੈ। ਡਰਦੀ ਵਿਚਾਰੀ ਉਹ ਸਮਾਜ ਦੀਆਂ ਬੰਦਸ਼ਾਂ ਤੋਂ, ਸਾਰੇ ਦੁੱਖ ਢਿੱਡ 'ਚ ਲੁਕੋ ਲਵੇਂ ਹੈ। ਡਰਦੀ ਵਿਚਾਰੀ ਉਹ ਸਮਾਜ ਦੀਆਂ ਬੰਦਸ਼ਾਂ ਤੋਂ, ਸਾਰੇ ਦੁੱਖ ਢਿੱਡ 'ਚ ਲੁਕੋ ਲਵੇਂ। ਮਰ ਵੀ ਨਹੀਂ ਸਕਦੀ ਤੇ ਜਿਉਂ ਵੀ ਨਹੀਂ ਸਕਦੀ, ਮਰ ਵੀ ਨਹੀਂ ਸਕਦੀ ਤੇ ਜਿਉਂ ਵੀ ਨਹੀਂ ਸਕਦੀ, ਉਹ ਮਜਬੂਰੀਆਂ ਦੀ ਮਾਰੀ ਹੈ। ਕਰੇ ਕੀ ਮਸ਼ੂਕ ਵਿਚਾਰੀ। ਹਾਏ ਕੋਈ ਡੋਲੀ ਲੈ ਆਵੇਂ, ਕੋਈ ਡੋਲੀ ਚੜ੍ਹ ਜਾਵੇਂ, ਪੈਂਦੀਆਂ ਨੀ ਪਿਆਰ ਵਿੱਚ ਪੂਰੀਆਂ। ਹਾਏ ਰੌਲਾ ਜਾਤ ਪਾਤ ਦਾ, ਅਮੀਰੀ ਜਾਂ ਗਰੀਬੀ ਬਣ ਜਾਂਦੀਆਂ ਨੇ ਫੇਰ ਮਜਬੂਰੀਆਂ ਹੈ। ਰੌਲਾ ਜਾਤ ਪਾਤ ਦਾ, ਅਮੀਰੀ ਜਾਂ ਗਰੀਬੀ ਬਣ ਜਾਂਦੀਆਂ ਨੇ ਫੇਰ ਮਜਬੂਰੀਆਂ। ਵਿੱਚੇ ਵਿੱਚ ਘੁਣ ਵਾਂਗੂ ਖਾਵੇ ਅਵਿਨਾਸ਼ ਉਹਨੂੰ, ਵਿੱਚੇ ਵਿੱਚ ਘੁਣ ਵਾਂਗੂ ਖਾਵੇ ਅਵਿਨਾਸ਼ ਉਹਨੂੰ, ਫਿਕਰਾਂ ਦੀ ਲੱਦੀ ਉਹ ਵਿਚਾਰੀ ਹੈ। ਕਰੇ ਕੀ ਮਸ਼ੂਕ ਵਿਚਾਰੀ ਹੈ, ਕਰੇ ਕੀ ਮਸ਼ੂਕ ਵਿਚਾਰੀ।